Hello students, how are you? ਮੈਂ ਤੁਹਾਡਾ ਸ਼ਿਵਮ ਸਰ Param TV ਚੈਨਲ ਤੇ ਜਮਾਤ 8ਵੀਂ ਦਾ ਚੈਪਟਰ ਨੰਬਰ 7ਵਾਂ ਰਾਸ਼ੀਆਂ ਦੀ ਤੁਲਨਾ ਦੀ ਅਭਿਆਸ 7.1 ਕਰਵਾਉਣ ਜਾ ਰਿਹਾ ਹਾਂ। ਆਓ ਸਭ ਤੋਂ ਪਹਿਲਾਂ ਸਮ ਦੇਖਦੇ ਹਾਂ। ਹੇਠਾਂ ਲਿਖਿਆਂ ਦਾ ਅਨੁਪਾਤ ਪਤਾ ਕਰੋ। ਪਹਿਲਾ ਸਮ ਹੈ, ਇੱਕ ਸਾਈਕਲ ਦੀ 12 ਕਿਲੋਮੀਟਰ ਪ੍ਰਤੀ ਘੰਟੇ ਦੀ ਗਤੀ ਦਾ ਇੱਕ ਕਾਰ ਦੀ 36 ਕਿਲੋਮੀਟਰ ਪ੍ਰਤੀ ਘੰਟੇ ਦੀ ਗਤੀ ਨਾਲ ਆਪਾਂ ਅਨੁਪਾਤ ਪਤਾ ਕਰਨਾ ਹੈ। ਪਹਿਲੇ ਦਾ ਹੱਲ ਦੇਖਦੇ ਹਾਂ। ਸਾਈਕਲ ਦੀ ਗਤੀ 12 ਕਿਲੋਮੀਟਰ ਪਰ ਘੰਟਾ, ਕਾਰ ਦੀ ਗਤੀ ਕਿੰਨੀ ਸੀ? 36 ਕਿਲੋਮੀਟਰ ਪਰ ਘੰਟੇ ਹਿਸਾਬ ਨਾਲ ਆਵਰਸ ਲਿਖਿਆ ਆਪਾਂ। ਹੁਣ ਅਨੁਪਾਤ ਪਤਾ ਕਰਨਾ ਹੈ 12/36। ਹੁਣ 12 ਦੇ ਟੇਬਲ 36 ਕੱਟਿਆ ਕਿੰਨਾ ਆ ਗਿਆ? 1/3 ਕਿਲੋਮੀਟਰ ਪ੍ਰਤੀ ਘੰਟਾ। 1:3 ਕੀ ਆ ਗਿਆ ਆਪਾਂ ਨਾ ਆਨਸਰ। ਆਪਾਂ ਅਨੁਪਾਤ ਵਿੱਚ ਲਿਖਣਾ ਸੀ, ਇਸ ਨੂੰ ਇਸ ਤਰ੍ਹਾਂ ਲਿਖਣਾ, ਦੋ ਵਿੱਚ ਇੱਕ ਲਿਖ ਕੇ ਦੋ ਡੋਟਸ ਦਾ ਮਤਲਬ ਕੀ ਹੁੰਦਾ ਹੈ? ਇਸ ਦਾ ਮਤਲਬ ਹੁੰਦਾ ਅਨੁਪਾਤ, ਇੰਗਲਿਸ਼ 'ਚ ਰੇਸ਼ੋ। 1:3 ਕੀ ਆ ਗਿਆ ਆਪਣਾ ਆਨਸਰ। ਇਸੇ ਤਰ੍ਹਾਂ ਦੂਜਾ ਸਮ ਦੇਖਦੇ ਹਾਂ, 10 ਮੀਟਰ ਦਾ 10 ਕਿਲੋਮੀਟਰ ਨਾਲ। ਸਭ ਤੋਂ ਪਹਿਲੇ ਆਪਣੀ ਇਕਾਈ ਦੇਖੋ, ਇੱਥੇ ਮੀਟਰ ਹੈ, ਇੱਥੇ ਕਿਲੋਮੀਟਰ ਹੈ। ਆਪਾਂ ਕਿਲੋਮੀਟਰ ਨੂੰ ਕਿੰਦੇ 'ਚ ਬਦਲਾਂਗੇ? ਮੀਟਰ 'ਚ। ਉਹ ਕਿਵੇਂ ਬਦਲਾਂਗੇ ਕਿ 1 ਕਿਲੋਮੀਟਰ 'ਚ ਕਿੰਨੇ ਮੀਟਰ ਹੁੰਦੇ ਆ? 1000 ਮੀਟਰ। ਤੇ 10 ਕਿਲੋਮੀਟਰ 'ਚ ਕਿੰਨੇ ਹੋ ਗਏ? 10 ਦੀ ਗੁਣਾ 1000 ਨਾਲ ਕੀਤੀ, 10,000 ਮੀਟਰ। ਹੁਣ 10 ਮੀਟਰ ਦਾ 10,000 ਮੀਟਰ ਨਾਲ ਕਰਾਂਗੇ ਆਪਾਂ ਅਨੁਪਾਤ। 10 ਸਭ ਤੋਂ ਪਹਿਲੇ ਨੰਬਰ ਤੇ 10 ਹੈ, ਉੱਪਰ 10 ਲਿਖਾਂਗੇ, ਬਟਾ 10 ਕਿਲੋਮੀਟਰ ਤੋਂ ਕੀ ਬਣ ਗਿਆ? 10,000 ਮੀਟਰ ਬਟਾ 10,000 ਆ ਜਾਏਗਾ। 0 ਨਾਲ 0 ਕੈਂਸਲ, 1/1000, 1:1000 ਕੀ ਆ ਗਿਆ ਆਪਣਾ ਆਨਸਰ। ਤੀਜਾ ਸਮ ਦੇਖਦੇ ਹਾਂ, 1.5 ਮੀਟਰ ਦਾ 10 ਸੈਂਟੀਮੀਟਰ ਨਾਲ। ਹੁਣ ਆਪਾਂ ਨੂੰ ਪਤਾ ਕਿ ਆਪਾਂ ਮੀਟਰ ਨੂੰ ਸੈਂਟੀਮੀਟਰ 'ਚ ਬਦਲਾਂਗੇ। ਹੁਣ 1 ਮੀਟਰ 'ਚ ਕਿੰਨੇ ਸੈਂਟੀਮੀਟਰ ਹੁੰਦੇ ਆ? 100 ਸੈਂਟੀਮੀਟਰ, ਠੀਕ ਹੈ। ਤਾਂ 1.5 ਮੀਟਰ ਵਿੱਚ 1.5 ਲਿਖ ਕੇ ਆ ਪੁਆਇੰਟ ਖਤਮ ਕਰਕੇ ਬਟਾ ਕਿੰਨਾ ਲਿਖ ਲਿਆ? 10, ਠੀਕ ਹੈ, ਗੁਣਾ 100 ਨਾਲ। 0 ਨਾਲ 0 ਕੈਂਸਲ, 15 ਦੀ ਗੁਣਾ 10 ਨਾਲ ਕੀਤੀ, 150 ਸੈਂਟੀਮੀਟਰ। ਹੁਣ 150 ਸੈਂਟੀਮੀਟਰ ਦਾ 10 ਸੈਂਟੀਮੀਟਰ ਨਾਲ ਕਰਨਾ ਅਨੁਪਾਤ। 150 ਉੱਪਰ ਲਿਖ ਲਾਂਗੇ ਕਿਉਂਕਿ ਮੀਟਰ ਨੂੰ ਕਿੰਦੇ 'ਚ ਬਦਲਿਆ ਸੀ? ਸੈਂਟੀਮੀਟਰ 'ਚ। ਕਿੰਨਾ ਆ ਗਿਆ 1.5 ਨੂੰ ਕਰਕੇ? 150 ਸੈਂਟੀਮੀਟਰ ਉੱਪਰ, ਬਟਾ ਕਿੰਦੇ ਨਾਲ ਕਰਨਾ? 10 ਨਾਲ। 0 ਨਾਲ 0 ਕੱਟੀ ਗਈ, 15/1, 15:1 ਕੀ ਆ ਗਿਆ ਆਪਣਾ ਆਨਸਰ। 1 ਘੰਟੇ ਦਾ 300 ਸਕਿੰਟਾਂ ਨਾਲ। ਹੁਣ ਆਪਾਂ ਘੰਟੇ ਨੂੰ ਕਿੰਦੇ 'ਚ ਬਦਲਾਂਗੇ? ਸਕਿੰਟ 'ਚ। ਹੁਣ 1 ਘੰਟੇ 'ਚ ਕਿੰਨੇ ਸਕਿੰਟ ਹੁੰਦੇ ਆ? 3600 ਸੈਕਿੰਡ, ਠੀਕ ਹੈ। ਅਨੁਪਾਤ 3600 ਬਟਾ 300, 0 ਨਾਲ 0 ਕੈਂਸਲ ਹੋ ਗਿਆ, 36/3, 3 ਦੇ ਟੇਬਲ 'ਚ 36 12 ਤੇ 12/1, 12:1 ਕੀ ਆ ਗਿਆ ਆਪਣਾ ਆਨਸਰ। ਪੰਜਵਾਂ ਸਮ ਹੈ, 80 ਪੈਸੇ ਦਾ ਰੁਪਏ 4 ਨਾਲ। ਹੁਣ ਆਪਾਂ ਰੁਪਏ ਨੂੰ ਕਿੰਦੇ 'ਚ ਬਦਲਾਂਗੇ? ਪੈਸੇ 'ਚ। ਹੁਣ 1 ਰੁਪਏ 'ਚ ਕਿੰਨੇ ਪੈਸੇ ਹੁੰਦੇ ਆ? 100 ਪੈਸੇ। ਤਾਂ 4 ਰੁਪਏ 'ਚ ਕਿੰਨੇ ਹੋ ਗਏ? 4 ਗੁਣਾ 100 ਕਰਕੇ 400 ਪੈਸੇ। ਹੁਣ 80 ਪੈਸੇ ਦਾ 400 ਪੈਸੇ ਨਾਲ ਅਨੁਪਾਤ ਕਰਾਂਗੇ, 80/400, 0 ਨਾਲ 0 ਕੈਂਸਲ, 8 ਦੇ ਟੇਬਲ 'ਚ 40 5 ਤੇ 1/5 ਆ ਗਿਆ, 1:5 ਕੀ ਆ ਗਿਆ ਆਪਣਾ ਆਨਸਰ। ਛੇਵਾਂ ਸਮ ਦੇਖਦੇ ਹਾਂ, 200 ਗ੍ਰਾਮ ਦਾ 8 ਕਿਲੋਗ੍ਰਾਮ ਨਾਲ। ਹੁਣ ਆਪਾਂ ਕਿਲੋਗ੍ਰਾਮ ਨੂੰ ਬਦਲਾਂਗੇ ਗ੍ਰਾਮ 'ਚ। 1 ਕਿਲੋਗ੍ਰਾਮ 'ਚ ਕਿੰਨੇ ਗ੍ਰਾਮ ਹੁੰਦੇ ਆ? 1000 ਗ੍ਰਾਮ। ਤਾਂ 8 ਕਿਲੋ 'ਚ ਕਿੰਨੇ ਹੋ ਗਏ? 8 ਗੁਣਾ 1000, 8000 ਗ੍ਰਾਮ। ਹੁਣ 200 ਬਟਾ ਕਿੰਨਾ ਲਿਖ ਲਾਂਗੇ? 8000। ਜ਼ੀਰੋਆਂ ਨਾਲ ਦੋਨੇ ਜ਼ੀਰੋਆਂ ਕੈਂਸਲ ਹੋ ਗਈਆਂ। 2 ਦੇ ਟੇਬਲ 'ਚ 80 ਕੱਟਿਆ ਗਿਆ 40 ਤੇ, 1/40, 1:40 ਕੀ ਆ ਗਿਆ ਆਪਣਾ ਆਨਸਰ। ਦੂਜਾ ਸਮ ਦੇਖਦੇ ਹਾਂ। ਕੁੱਲ 20 ਵਿਦਿਆਰਥੀਆਂ ਵਿੱਚੋਂ 50% ਵਿਦਿਆਰਥੀ ਵਿਗਿਆਨ ਵਿੱਚ ਚੰਗੇ ਹਨ। ਜਿੰਨੇ ਵਿਦਿਆਰਥੀ ਵਿਗਿਆਨ ਵਿੱਚ ਚੰਗੇ ਹਨ, ਉਹਨਾਂ ਦੀ ਸੰਖਿਆ ਪਤਾ ਕਰੋ। ਆਓ ਇਸ ਨੂੰ ਸੋਲਵ ਕਰਦੇ ਹਾਂ। ਕੁੱਲ ਵਿਦਿਆਰਥੀ 20, ਵਿਗਿਆਨ ਵਿੱਚ ਚੰਗੇ ਵਿਦਿਆਰਥੀ ਕਿੰਨੇ ਨੇ? 50%। ਤਾਂ ਵਿਗਿਆਨ ਵਿੱਚ ਚੰਗੇ ਵਿਦਿਆਰਥੀਆਂ ਦੀ ਆਪਾਂ ਸੰਖਿਆ ਪਤਾ ਕਰਨੀ ਹੈ, ਠੀਕ ਹੈ। ਮਤਲਬ 20 ਦਾ ਕਿੰਨਾ ਪਰਸੈਂਟ ਕੱਢਾਂਗੇ? 50%। 20 ਦਾ ਦੀ ਹੈਗਾ ਗੁਣਾ 50% ਦਾ ਮਤਲਬ ਬਟਾ ਕਿੰਨਾ ਲੱਗੇਗਾ? 100। 0 ਨਾਲ 0 ਕੈਂਸਲ, ਆ 0 ਨਾਲ ਆ 0 ਕੈਂਸਲ, 2 5 10। ਚੰਗੇ ਵਿਦਿਆਰਥੀ ਕਿੰਨੇ ਹਨ? 10। ਤੀਜਾ ਸਮ ਦੇਖਦੇ ਹਾਂ। 40 ਵਿਦਿਆਰਥੀਆਂ ਵਿੱਚੋਂ 35% ਵਿਦਿਆਰਥੀ ਅੰਕੜਾ ਵਿਗਿਆਨ ਵਿੱਚ ਚੰਗੇ ਹਨ। ਕਿੰਨੇ ਵਿਦਿਆਰਥੀ ਅੰਕੜਾ ਵਿਗਿਆਨ ਵਿੱਚ ਚੰਗੇ ਨਹੀਂ ਹਨ? ਆਓ ਦੇਖਦੇ ਹਾਂ। ਕੁੱਲ ਵਿਦਿਆਰਥੀ 40, ਅੰਕੜਾ ਵਿਗਿਆਨ ਵਿੱਚ ਚੰਗੇ ਵਿਦਿਆਰਥੀ ਕਿੰਨੇ ਸੀ? 35%, ਮਤਲਬ 40 ਦਾ 35% ਕੱਢਾਂਗੇ ਆਪਾਂ। 40 ਗੁਣਾ 35/100, 0 ਨਾਲ 0 ਕੈਂਸਲ, 5 ਦੇ ਟੇਬਲ 'ਚ 35 7 ਤੇ 10 2 ਤੇ, 2 ਦੇ ਟੇਬਲ 'ਚ 4 2 ਤੇ, 2 7 ਤੇ 14। ਚੰਗੇ ਵਿਦਿਆਰਥੀ ਕਿੰਨੇ ਨੇ? 14। ਵਿਦਿਆਰਥੀ ਜੋ ਅੰਕੜਾ ਵਿਗਿਆਨ ਵਿੱਚ ਚੰਗੇ ਨਹੀਂ ਹਨ, ਟੋਟਲ ਕਿੰਨੇ ਸੀ? 40। 40 ਵਿੱਚੋਂ ਆਪਾਂ ਜਿਹੜੇ ਚੰਗੇ ਸੀ ਉਹ ਘਟਾ ਦਾਂਗੇ, 40 ਚ 14 ਗਏ 26, ਤੇ ਮਤਲਬ 26 ਵਿਦਿਆਰਥੀ ਅੰਕੜਾ ਵਿਗਿਆਨ ਵਿੱਚ ਚੰਗੇ ਨਹੀਂ ਹਨ। ਚੌਥਾ ਸਮ ਦੇਖਦੇ ਹਾਂ। 1 ਤੋਂ 50 ਤੱਕ ਦੀਆਂ ਸੰਖਿਆਵਾਂ ਵਿੱਚ ਕਿੰਨੇ ਪ੍ਰਤੀਸ਼ਤ ਅਭਾਜ ਸੰਖਿਆਵਾਂ ਹਨ? ਹੁਣ ਅਭਾਜ ਸੰਖਿਆਵਾਂ ਹੁੰਦੀਆਂ ਹਨ ਜਿਹੜੀਆਂ ਆਪਦੇ ਟੇਬਲ ਤੇ ਜਾਣ ਤੇ ਸਿਰਫ 1 ਤੇ ਜਾਣ। ਸਭ ਤੋਂ ਪਹਿਲੇ 1 ਤੋਂ 50 ਤੱਕ ਕੁੱਲ ਸੰਖਿਆਵਾਂ ਕਿੰਨੀਆਂ ਨੇ? 50। 1 ਤੋਂ 50 ਤੱਕ ਕੁੱਲ ਅਭਾਜ ਸੰਖਿਆਵਾਂ, 1 ਤੋਂ 50 ਦੇ ਵਿੱਚ ਆਉਣ ਵਾਲੀਆਂ ਅਭਾਜ ਸੰਖਿਆਵਾਂ ਨੇ। ਕਿੰਨੇ ਪ੍ਰਤੀਸ਼ਤ ਅਭਾਜ ਸੰਖਿਆਵਾਂ ਨੇ? ਟੋਟਲ ਕਿੰਨੀਆਂ ਹੋ ਗਈਆਂ? 1 2 3 4 5 6 7 8 9 10 11 12 13 14 15। ਟੋਟਲ ਕਿੰਨੇ ਸੀ? 50। 15/50 ਗੁਣਾ ਕਿਹਦੇ ਨਾਲ ਕਰਾਂਗੇ? 100 ਨਾਲ। ਜਦੋਂ ਵੀ, ਠੀਕ ਹੈ, ਪ੍ਰਤੀਸ਼ਤ ਪਤਾ ਕਰਨਾ ਹੋਵੇ ਕਿੰਨੇ ਪ੍ਰਤੀਸ਼ਤ, ਗੁਣਾ ਕਿੰਨੇ ਨਾਲ ਕਰਨੀ ਹੈ? 100 ਨਾਲ। 15 ਸੰਖਿਆਵਾਂ ਅਭਾਜ ਸੰਖਿਆਵਾਂ ਨੇ, ਟੋਟਲ ਕਿੰਨੀਆਂ ਨੇ? 50। ਉਹ ਬਟੇ 'ਚ ਆ ਜਾਏਗਾ, ਗੁਣਾ 100 ਨਾਲ। 0 ਨਾਲ 0 ਕੈਂਸਲ, 5 ਦੇ ਟੇਬਲ 'ਚ 10 2 ਤੇ 15 ਦੂਣਾ 30% ਕਿੰਨੀ ਨੇ ਅਭਾਜ ਸੰਖਿਆਵਾਂ। ਪੰਜਵਾਂ ਭਾਗ ਹੈ, ਹੇਠਾਂ ਲਿਖੇ ਅਨੁਪਾਤਾਂ ਨੂੰ ਪ੍ਰਤੀਸ਼ਤ ਵਿੱਚ ਬਦਲੋ। 1:3 ਨੂੰ ਆਪਾਂ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ, 1/3। ਜਦੋਂ ਵੀ ਅਨੁਪਾਤ ਨੂੰ ਪ੍ਰਤੀਸ਼ਤ ਵਿੱਚ ਬਦਲਣਾ ਹੋਵੇ, ਕਿੰਨੇ ਨਾਲ ਗੁਣਾ ਕਰੀਦੀ? ਹਮੇਸ਼ਾ 100 ਨਾਲ। 1/3 ਗੁਣਾ 100, 100 ਏਕਮ 100 ਬਟਾ 3। 100 ਦੀ 3 ਨਾਲ ਡਿਵਾਈਡ ਕੀਤੀ, ਕਿੰਨਾ ਆ ਗਿਆ? 33। ਠੀਕ ਹੈ, ਥੱਲੇ ਆਪਣੇ ਕੋਲ ਬਾਕੀ 1 ਹੈ ਤੇ ਆਪਣਾ ਭਾਜਕ ਕਿੰਨਾ ਹੈ? 3। ਆਪਾਂ ਲਿਖਾਂਗੇ 33 ਸਹੀ 1/3। ਜਿਹੜਾ 33 ਆਪਣਾ ਕੋਜ ਭਾਗਫਲ ਬਾਹਰ ਆ ਜਾਏਗਾ, ਬਾਕੀ ਉੱਪਰ ਲਿਖ ਲਈਦਾ ਹੁੰਦਾ ਅੰਸ਼ 'ਚ, ਤੇ ਜਿਹੜਾ ਆਪਾਂ ਭਾਗ ਕਰਦੇ ਪਏ ਆ ਜਿਹਦੇ ਨਾਲ, ਉਹ ਥੱਲੇ ਆ ਜਾਏਗਾ। 33 ਸਹੀ 1/3% ਕੀ ਆ ਗਿਆ ਆਪਣਾ ਆਨਸਰ। ਦੂਜਾ ਸਮ ਹੈ 4:5, ਮਤਲਬ 4/5 ਲਿਖ ਲਾਂਗੇ ਗੁਣਾ 100 ਨਾਲ। 5 ਦੇ ਟੇਬਲ 'ਚ 100 20 ਤੇ 20 ਪਾਇਆ 100 ਹੁੰਦਾ, 20 ਚੌਕਾ ਕਿੰਨਾ ਹੋ ਗਿਆ? 80%। ਤੀਜਾ ਸਮ ਹੈ 1:2, 1/2 ਗੁਣਾ 100 ਨਾਲ ਕਰਨੀ ਹੈ। 2 ਦੇ ਟੇਬਲ 'ਚ 100 ਕਿੰਨੇ ਨੰਬਰ ਤੇ ਕੱਟਿਆ ਜਾਏਗਾ? 50 ਤੇ। 50 ਏਕਮ 50, 50% ਕੀ ਆ ਗਿਆ ਆਪਣਾ ਆਨਸਰ। ਚੌਥਾ ਸਮ ਹੈ 2:5, 2/5 ਲਿਖ ਲਾਂਗੇ ਗੁਣਾ 100 ਨਾਲ। 5 ਦੇ ਟੇਬਲ 'ਚ 100 ਫੇਰ ਕੱਟਿਆ ਗਿਆ 20 ਤੇ, 20 ਦੂਣਾ ਕਿੰਨਾ ਹੋ ਗਿਆ? 40%। ਇਸੇ ਤਰ੍ਹਾਂ ਪੰਜਵਾਂ ਸਮ ਹੈ 5:4, 5/4 ਗੁਣਾ 100। 4 ਦੇ ਟੇਬਲ 'ਚ 100 ਕਿੰਨੇ ਨੰਬਰ ਤੇ ਕੱਟਿਆ ਜਾਏਗਾ? 25 ਨੰਬਰ ਤੇ। 25 ਪਾਇਆ 125% ਕੀ ਆ ਗਿਆ ਆਪਣਾ ਆਨਸਰ। ਇਸੇ ਤਰ੍ਹਾਂ ਛੇਵਾਂ ਸਮ ਹੈ 1/5 ਗੁਣਾ 100 ਨਾਲ ਕਰਨੀ ਹੈ। 5 ਦੇ ਟੇਬਲ 'ਚ 100 20 ਤੇ ਕੱਟਿਆ ਜਾਏਗਾ, 20 ਏਕਮ 20% ਕੀ ਆ ਗਿਆ ਆਨਸਰ। ਛੇਵਾਂ ਸਮ ਹੈ, ਇੱਕ ਵਿਅਕਤੀ ਆਪਣੀ ਆਮਦਨ ਦਾ 87% ਖਰਚ ਕਰਦਾ ਹੈ। ਜੇਕਰ ਉਹ ਰੁਪਏ 325 ਬਚਤ ਕਰਦਾ ਹੈ ਤਾਂ ਉਸ ਦੀ ਆਮਦਨ ਪਤਾ ਕਰੋ। ਹੱਲ ਛੇਵੇਂ ਦਾ ਦੇਖਦੇ ਹਾਂ। ਆਪਾਂ ਨੂੰ ਆਮਦਨ ਨਹੀਂ ਪਤਾ ਕਿੰਨੀ ਆਮਦਨ, ਆਪਾਂ ਮੰਨ ਲਈ x ਰੁਪਏ। ਖਰਚ ਕਿੰਨਾ ਕਰਦਾ ਹੈ? 87% ਤੋਂ ਖਰਚ ਕਰ ਦਿੰਦਾ ਹੈ, ਤਾਂ ਬਚਤ ਕਿੰਨੀ ਹੋਗੀ? 325 ਰੁਪਏ ਬਚਤ ਕਰਦਾ। ਜਾਂ ਆਪਾਂ ਕਹਿ ਸਕਦੇ ਹਾਂ 100% ਵਿੱਚੋਂ 87% ਘਟਾਤਾ ਤਾਂ 13% ਉਹਦੀ ਕੀ ਹੈ? ਬਚਤ ਹੈ। ਹੁਣ ਆਪਾਂ x ਦਾ 13% ਬਟਾ ਬਰਾਬਰੇ, x ਦਾ 13% ਕੱਢ ਲਾਂਗੇ, ਬਟਾ ਕਿੰਨਾ ਬਰਾਬਰੇ ਕਿੰਨਾ ਆ ਜਾਏਗਾ? 325 ਰੁਪਏ ਕਿੰਨੀ ਬਚਤ ਹੈ। ਹੁਣ x ਦਾ ਦੀ ਜਗ੍ਹਾ ਗੁਣਾ 13/100 ਬਰਾਬਰੇ 325। ਹੁਣ ਆਹ ਵਾਲਾ ਇੱਧਰ ਗੁਣਾ ਚ ਉੱਧਰ ਜਾ ਕੇ ਕੀ ਹੋ ਜਾਏਗਾ? ਭਾਗ। X ਬਰਾਬਰੇ 325, ਆ 100 ਇੱਧਰ ਭਾਗ, ਉੱਧਰ ਜਾ ਕੇ ਗੁਣਾ, ਆ ਉੱਧਰ ਉੱਪਰ ਮਲਟੀ ਗੁਣਾ 'ਚ ਹੈ, ਥੱਲੇ ਜਾ ਕੇ ਭਾਗ ਹੋ ਗਿਆ। ਠੀਕ ਹੈ। 13 ਦੇ ਟੇਬਲ ਤੇ 325 ਜਦੋਂ ਕੱਟਾਂਗੇ ਕਿੰਨੇ ਨੰਬਰ ਤੇ ਆਉਂਦਾ? 13 ਦੇ ਟੇਬਲ 'ਚ 125। ਦੇਖੋ, 13 ਦੇ ਟੇਬਲ 'ਚ ਜਦੋਂ 325 ਨੂੰ ਭਾਗ ਕੀਤਾ ਕਿੰਨੇ ਨੰਬਰ ਤੇ? 25 ਤੇ। 25 ਦੀ ਗੁਣਾ 100 ਨਾਲ ਕੀਤੀ, 2500 ਰੁਪਏ। 2500 ਕੀ ਆਉਂਦੀ ਆਮਦਨ। ਸੱਤਵਾਂ ਸਮ ਦੇਖਦੇ ਹਾਂ। ਇੱਕ ਕਬੱਡੀ ਟੀਮ ਨੇ 15 ਮੈਚ ਖੇਡੇ ਅਤੇ 60% ਮੈਚ ਜਿੱਤੇ। ਉਹਨਾਂ ਨੇ ਕਿੰਨੇ ਮੈਚ ਹਾਰੇ? ਕੁੱਲ ਮੈਚ ਕਿੰਨੇ ਨੇ? 15। 8% ਮੈਚ ਉਹਨਾਂ ਜਿੱਤੇ ਸੀ, ਹਾਰੇ ਮੈਚ ਕੱਢਣੇ ਆ। 100 ਵਿੱਚੋਂ ਆਪਾਂ 60% ਘਟਾ ਦਾਂਗੇ, ਕਿੰਨਾ ਰਹਿ ਜਾਏਗਾ? 40%। ਮਤਲਬ ਉਹਨਾਂ ਨੇ 40% ਮੈਚ ਹਾਰੇ ਨੇ। ਹਾਰੇ ਮੈਚਾਂ ਦੀ ਗਿਣਤੀ ਪਤਾ ਕਰਨੀ ਹੈ। 15 ਦਾ 40% ਕਿੰਨਾ ਹੁੰਦਾ ਹੈ? 15 ਗੁਣਾ 40/100। 0 ਨਾਲ 0 ਕੈਂਸਲ, ਜਿਹਦੇ ਥੱਲੇ ਕੁਛ ਨਹੀਂ, ਬਟਾ 1 ਲਿਖ ਲਿਆ। 15 ਤੇ 10 5 ਦੇ ਟੇਬਲ ਤੇ ਕੱਟੇ ਗਏ। 5 ਦੇ ਟੇਬਲ 'ਚ 15 3 ਤੇ, 10 2 ਤੇ, 2 ਦੇ ਟੇਬਲ 'ਚ 4 2 ਤੇ। ਆਪਾਂ 3 ਉੱਪਰ 3 ਬਚਿਆ, ਗੁਣਾ 2 ਨਾਲ ਕਰਨੀ ਹੈ, 3 ਦੂਣੀ 6। ਹਾਰੇ ਮੈਚਾਂ ਦੀ ਗਿਣਤੀ ਕਿੰਨੀ ਹੋ ਗਈ? 6। ਅੱਠਵਾਂ ਸਮ ਦੇਖਦੇ ਹਾਂ।
60 ਵਿਦਿਆਰਥੀਆਂ ਦੀ ਜਮਾਤ ਵਿੱਚੋਂ 40% ਵਿਦਿਆਰਥੀ ਸ਼ਤਰੰਜ ਪਸੰਦ ਕਰਦੇ ਹਨ ਅਤੇ 15% ਵਿਦਿਆਰਥੀ ਕੈਰਮ ਪਸੰਦ ਕਰਦੇ ਹਨ ਅਤੇ ਬਾਕੀ ਵਿਦਿਆਰਥੀ ਹੋਰ ਖੇਡਾਂ ਪਸੰਦ ਕਰਦੇ ਹਨ। ਉਹਨਾਂ ਵਿਦਿਆਰਥੀਆਂ ਦੀ ਸੰਖਿਆ ਪਤਾ ਕਰੋ ਜਿਹੜੇ ਕੈਰਮ ਪਸੰਦ ਕਰਦੇ ਹਨ, ਸ਼ਤਰੰਜ ਵੀ ਪਸੰਦ ਕਰਦੇ ਹਨ ਅਤੇ ਹੋਰ ਖੇਡਾਂ ਪਸੰਦ ਕਰਦੇ ਹਨ। ਸ਼ਤਰੰਜ ਪਸੰਦ ਕਰਦੇ ਹਨ ਕਿੰਨੇ ਨੇ? 40%। ਕੈਰਮ ਪਸੰਦ ਕਰਦੇ ਹਨ 15%। ਬਾਕੀ ਵਿਦਿਆਰਥੀ ਜੋ ਹੋਰ ਖੇਡਾਂ ਪਸੰਦ ਕਰਦੇ ਹਨ, ਟੋਟਲ ਕਿੰਨਾ ਹੈ? 100%। 40 ਤਾਂ ਸ਼ਤਰੰਜ ਵਾਲੇ ਹੋ ਗਏ, ਕੈਰਮ ਵਾਲੇ ਦੋਨਾਂ ਨੂੰ ਜੋੜ ਦਾਂਗੇ, 40% ਪਲੱਸ 15 ਤੇ 100 ਮਾਈਨਸ 40 ਤੇ 15 ਕਿੰਨੇ ਹੋ ਗਏ? 55। 100 ਚੋਂ 55 ਮਾਈਨਸ ਕੀਤੇ, ਮਤਲਬ 45% ਵਿਦਿਆਰਥੀ ਇਹੋ ਜਿਹੇ ਨੇ ਜੋ ਹੋਰ ਖੇਡਾਂ ਪਸੰਦ ਕਰਦੇ ਹਨ। ਹੁਣ ਦੇਖਦੇ ਹਾਂ ਕਿ ਕਿੰਨੇ ਵਿਦਿਆਰਥੀ ਹਨ। ਕੁੱਲ ਵਿਦਿਆਰਥੀ ਕਿੰਨੇ ਨੇ? 60। 60 ਦਾ 45% ਕੱਢ ਲਾਂਗੇ ਆਪਾਂ, 60 ਗੁਣਾ 45 ਬਟਾ 100, 0 ਨਾਲ 0 ਕੈਂਸਲ, 5 ਦੇ ਟੇਬਲ 'ਚ 45 9 ਤੇ 10 2 ਤੇ, ਹੁਣ 2 ਦੇ ਟੇਬਲ 'ਤੇ 6 3 ਤੇ 9 ਤੀਆ 27, ਮਤਲਬ 27 ਵਿਦਿਆਰਥੀ ਇਹੋ ਜਿਹੇ ਨੇ ਜੋ ਸ਼ਤਰੰਜ ਵੀ ਪਸੰਦ ਕਰਦੇ ਹਨ, ਠੀਕ ਹੈ, ਕੈਰਮ ਵੀ ਪਸੰਦ ਕਰਦੇ ਹਨ ਤੇ ਹੋਰ ਖੇਡਾਂ ਨੂੰ ਪਸੰਦ ਕਰਦੇ ਹਨ। ਨੌਵਾਂ ਭਾਗ ਹੈ ਬਹੁ ਵਿਕਲਪੀ ਪ੍ਰਸ਼ਨ। ਸਭ ਤੋਂ ਪਹਿਲਾ ਸਮ ਹੈ 6 ਕਿਲੋਮੀਟਰ ਦਾ 600 ਮੀਟਰ ਨਾਲ ਅਨੁਪਾਤ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਸੋਲਵ ਕਰਦੇ ਹਾਂ। 1 ਕਿਲੋਮੀਟਰ 'ਚ ਕਿੰਨੇ ਹੁੰਦੇ ਆ? 1000 ਮੀਟਰ। ਤਾਂ 6 ਕਿਲੋਮੀਟਰ 'ਚ ਹੋ ਗਏ 6 ਗੁਣਾ 1000, 6000 ਮੀਟਰ। ਹੁਣ 6000 ਦਾ ਕਿੰਨੇ ਨਾਲ ਕੱਢਾਂਗੇ? 600 ਨਾਲ ਅਨੁਪਾਤ, 6000 ਉੱਪਰ ਬਟਾ 600, 0 ਨਾਲ 0 ਦੋ ਕੈਂਸਲ, 6 ਦੇ ਟੇਬਲ 'ਚ 60 10 ਤੇ 10 ਬਟਾ 1, 10 ਅਨੁਪਾਤ 1। ਬੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ, 10 ਅਨੁਪਾਤ 1। ਦੂਜਾ ਸਮ ਦੇਖਦੇ ਹਾਂ, 3 ਅਨੁਪਾਤ 4 ਦਾ ਪ੍ਰਤੀਸ਼ਤ ਕੀ ਬਣੇਗਾ? ਆਪਾਂ ਕੀ ਕਿਹਾ ਸੀ? ਅਨੁਪਾਤ ਨੂੰ ਪ੍ਰਤੀਸ਼ਤ ਬਦਲ ਗੁਣਾ ਕਿੰਨੇ ਨਾਲ ਕਰਨੀ? 100 ਨਾਲ। 3/4 ਨੂੰ ਗੁਣਾ ਕਰ ਦਾਂਗੇ 100 ਨਾਲ, 4 ਦੇ ਟੇਬਲ 'ਚ 100 25 ਤੇ 25 ਤੀਆ 75%। ਇਹ ਕੀ ਆ ਗਿਆ? 75%। ਇਸੇ ਤਰ੍ਹਾਂ ਤੀਜਾ ਸਮ ਦੇਖਦੇ ਹਾਂ, 200 ਪੈਸੇ ਦਾ ਰੁਪਏ 3 ਨਾਲ ਅਨੁਪਾਤ। ਆਪਾਂ ਰੁਪਏ ਨੂੰ ਬਦਲਾਂਗੇ ਪੈਸੇ 'ਚ। ਪਹਿਲੇ 1 ਰੁਪਏ 'ਚ ਕਿੰਨੇ ਪੈਸੇ? 100 ਪੈਸੇ। ਤਾਂ 3 ਰੁਪਏ 'ਚ 3 ਗੁਣਾ 100 ਕਰਾਂਗੇ, 300 ਪੈਸੇ। ਹੁਣ 200 ਪੈਸੇ ਬਟਾ 300 ਲਿਖ ਲਾਂਗੇ, 0 ਨਾਲ 0 ਕੈਂਸਲ ਹੋ ਗਿਆ, 2 ਬਟਾ 3, ਮਤਲਬ 2 ਅਨੁਪਾਤ 3 ਕੀ ਆ ਗਿਆ ਆਪਣਾ ਆਨਸਰ। ਚੌਥਾ ਸਮ ਹੈ, 80 ਵਿਦਿਆਰਥੀ ਵਿੱਚ 48 ਲੜਕੀਆਂ ਹਨ, ਲੜਕੀਆਂ ਦਾ ਪ੍ਰਤੀਸ਼ਤ ਹੈ। ਕੁੱਲ ਵਿਦਿਆਰਥੀ ਕਿੰਨੇ ਨੇ? 80, ਉਹਦੇ 'ਚੋਂ 48 ਲੜਕੀਆਂ ਨੇ। ਆਪਾਂ 48 ਬਟਾ 80 ਗੁਣਾ ਕੀ ਕਰ ਦਾਂਗੇ? 100, ਕਿਉਂਕਿ ਪ੍ਰਤੀਸ਼ਤ ਪਤਾ ਕਰਨਾ ਹੈ। 0 ਨਾਲ 0 ਕੈਂਸਲ, 8 ਦੇ ਟੇਬਲ 'ਚ 48 6 ਤੇ 6 ਦੀ ਗੁਣਾ ਕਿਹਦੇ ਨਾਲ ਕਰ ਦਾਂਗੇ? 10 ਨਾਲ। 60% ਕੀ ਨੇ? ਲੜਕੀਆਂ। ਪੰਜਵਾਂ ਸਮ ਹੈ, 3 ਅਨੁਪਾਤ 5 ਦਾ ਪ੍ਰਤੀਸ਼ਤ ਹੈ। 3 ਬਟਾ 5 ਗੁਣਾ 100 ਨਾਲ ਕਰਾਂਗੇ, 5 ਦੇ ਟੇਬਲ 'ਚ 100 20 ਤੇ 20 ਤੀਆ 60, 60% ਆਪਣਾ ਕੀ ਆ ਗਿਆ ਆਨਸਰ। ਸੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ, 60%। ਇਸ ਤਰ੍ਹਾਂ ਆਪਣੀ ਅਭਿਆਸ 7.1 ਕੰਪਲੀਟ ਹੁੰਦੀ ਹੈ।
ਆਸ ਕਰਦਾ ਹਾਂ ਕਿ ਤੁਹਾਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਸਮਝ ਆਈ ਹੋਵੇਗੀ। ਜੇ ਤੁਹਾਨੂੰ ਕੋਈ ਵੀ ਡਾਊਟ ਹੋਵੇ, ਤੁਸੀਂ ਕਮੈਂਟ ਵਿੱਚ ਪੁੱਛ ਸਕਦੇ ਹੋ। ਮੈਂ ਤੁਹਾਡਾ ਸ਼ਿਵਮ ਸਰ ਤੁਹਾਡੇ ਹਰ ਕੁਐਸਚਨ ਦਾ ਜਵਾਬ ਦੇਣ ਲਈ ਹਾਜ਼ਰ ਹਾਂ। ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰੋ ਔਰ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। Thanks for watching this video.